ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਥਣ ਦੇ ਉੱਤੇ, ਲੇਵੇ ਦੇ ਉੱਤੇ ਵੀਡੀਓ ਲੈ ਕੇ ਆਏ ਹਾਂ। ਜਿਵੇਂ ਥਣ ਦੇ ਵਿੱਚ ਪ੍ਰੋਬਲਮ ਆ ਜਾਣੀ, ਸੱਜਰ ਸੂਏ ਪਸ਼ੂ ਨੂੰ ਪ੍ਰੋਬਲਮ ਆ ਜਾਂਦੀ ਹੈ ਥਣ ਦੀ। ਜਿਵੇਂ ਕਿ ਪਹਿਲਾਂ ਆਪਾਂ 2 ਮਹੀਨੇ ਚੋ ਕੇ ਪਸ਼ੂ ਨੂੰ ਛੱਡ ਦਿੰਨੇ ਆ, ਉਹ 2 ਮਹੀਨਿਆਂ ਦੇ ਦੌਰਾਨ ਕੋਈ ਨਾ ਕੋਈ ਡਿਫੈਕਟ ਥਣ ਦੇ ਵਿੱਚ ਆ ਜਾਂਦਾ ਹੈ। ਉਹਨੂੰ ਆਪਾਂ ਦੇਸੀ ਤਰੀਕੇ ਦੇ ਨਾਲ ਕਿਵੇਂ ਲੋਟ ਕਰਨਾ ਹੈ। ਜਿਵੇਂ ਕਿ ਅੱਜ ਸਵੇਰ ਸਵੇਰ ਮੇਰੇ ਕੋਲੇ 3 ਕੇਸ ਆ ਗਏ। ਇੱਕ ਤਾਂ ਮੇਰੇ 1.5 ਕਿਲੋਮੀਟਰ ਤੋਂ ਹੀ ਗਿੱਲਪੱਤੀ ਤੋਂ ਆਇਆ, ਇੱਕ ਮੇਰੇ ਕੋਲੇ ਤਰਨ ਤਾਰਨ ਏਰੀਏ ਤੋਂ ਆਇਆ, ਇੱਕ ਤਰਨ ਤਾਰਨ ਅੰਮ੍ਰਿਤਸਰ ਏਰੀਏ ਦੇ ਉੱਤੋਂ ਹੋਰ ਆਇਆ। ਅੱਜ ਜਿਹੜੀ ਇਹ ਦਵਾਈ ਆ ਗਈ, ਇਹ 3 ਬੰਦਿਆਂ ਨੂੰ ਮੈਂ ਦੱਸ ਚੁੱਕਿਆ ਗਾ। ਫੇਰ ਇਹ ਮੈਨੂੰ ਇਸੇ ਕਰਕੇ ਹੁਣ ਇਹ ਜਿਵੇਂ ਮੈਂ ਫੋਨ ਤੇ ਦੱਸਿਆ ਤੇ ਮੈਨੂੰ ਇਹ ਅੱਜ ਦੀਆਂ 2 ਵੀਡੀਓ ਆਪਾਂ ਕਵਰ ਕਰਾਂਗੇ, ਆਉਣ ਵਾਲੇ ਹਫ਼ਤਿਆਂ ਦੇ ਵਿੱਚ ਤੁਸੀਂ ਇਹ ਭਾਈ ਵੇਖ ਸਕਦੇ ਹੋਗੇ। ਹੁਣ ਆਪਾਂ ਕੀ ਕਰਨਾ ਗਾ, ਜਿਵੇਂ ਥਣ ਦਾ ਦੁੱਧ ਘਟ ਜਾਣਾ ਜਾਂ ਛਿੱਦੀ ਬਣ ਜਾਣੀ ਜਾਂ ਪਾਣੀ ਬਣ ਜਾਣਾ, ਉਹਨੂੰ ਆਪਾਂ ਦੇਸੀ ਤਰੀਕੇ ਦੇ ਨਾਲ ਕਿਵੇਂ ਠੀਕ ਕਰ ਸਕਦੇ ਹਾਂ। ਆਓ ਹੁਣ ਆਪਾਂ ਚੱਲੀਏ, ਤੁਹਾਨੂੰ ਦਿਖਾਈਏ। ਸਾਰਿਆਂ ਨਾਲੋਂ ਪਹਿਲਾਂ ਆਪਾਂ ਕੇਲਾ ਲੈਣਾ ਹੈਗਾ। ਫੇਰ ਉਸ ਤੋਂ ਬਾਅਦ ਕੀ ਕਰਨਾ ਹੈਗਾ, ਆਪਾਂ ਮੁਸਕ ਕਪੂਰ ਲੈਣਾ ਹੈਗਾ। ਮੁਸਕ ਕਪੂਰ ਪੰਸਾਰੀ ਤੋਂ 2 ਤਰ੍ਹਾਂ ਦਾ ਆਉਂਦਾ ਹੈ। ਜਿਵੇਂ ਹੁਣ ਫਰਜ਼ ਕਰੋ ਵੀ ਇੱਕ ਤਾਂ ਆਹ ਟਿੱਕੀ ਦੇ ਵਿੱਚ ਆਉਂਦਾ ਹੈਗਾ, ਇੱਕ ਆਉਂਦਾ ਹੈਗਾ ਦੇਸੀ ਤਰੀਕੇ ਦਵਾਈ ਦੇ ਵਿੱਚ ਦੇਸੀ ਮੁਸਕ ਕਪੂਰ। ਉਹ ਆਪਾਂ ਜੇ ਲੈਣ ਗਏ ਆ ਤਾਂ ਆਪਾਂ ਜਾਂ 100 ਗ੍ਰਾਮ ਜਾਂ 50 ਗ੍ਰਾਮ ਲੈ ਆਓ, ਉਹਨੂੰ ਕਹਿ ਕੇ ਭਾਈ ਨੂੰ ਵੀ 5 ਗ੍ਰਾਮ ਮੈਨੂੰ ਤੋਲ ਕੇ ਦੇ ਦੇ। ਉਹਨੇ ਜਦੋਂ ਆਪਾਂ ਉਹ ਤਲਵਾ ਲਿਆਂਦਾ 5 ਗ੍ਰਾਮ, ਤੇ ਉਹ ਅੰਦਾਜ਼ੇ ਦੇ ਨਾਲ ਆਪਾਂ 5 ਗ੍ਰਾਮ ਇਹਦੇ ਵਿੱਚ ਪਾ ਕੇ ਕੇਲੇ ਦੇ ਵਿੱਚ ਇੱਕ ਆਪਾਂ ਉਹਨੂੰ ਸੁਬਾਹ ਦੇ ਦੇਣਾ ਤੇ ਇੱਕ ਆਪਾਂ ਨੂੰ ਸ਼ਾਮ ਨੂੰ ਦੇ ਦੇਣਾ। ਇਹਨੂੰ ਕੇਲੇ 'ਚ ਦੇਣ ਦੀ ਵਿਧੀ ਕੀ ਹੈਗੀ, ਇਹਨੂੰ ਕੀ ਕਰਨਾ, ਐਂ ਕਰਕੇ ਇਹਦੇ 'ਚ ਕੱਟ ਮਾਰੋ, ਕੱਟ ਮਾਰ ਕੇ ਉਹਦੇ ਵਿੱਚ ਐਂ ਕਰਕੇ ਇਹਨੂੰ ਇਹਦੇ ਵਿੱਚ ਦੇ ਦਿਓ। ਆਹ ਵੇਖੋ, ਇਹਦੇ ਵਿੱਚ ਟਿੱਕੀ ਚਲੀ ਗਈ ਤੇ ਪਸ਼ੂ ਦੇ ਨੂੰ ਮੂੰਹ ਦੇ ਵਿੱਚ ਦੇ ਦਿਓ। ਇਹ ਭਾਈ ਕੀ ਕਰਦਾ ਹੈਗਾ, ਕੇਲਾ ਤੇ ਮੁਸਕ ਕਪੂਰ ਆ ਜਿਹੜਾ, ਇਹਦਾ ਕੰਬੀਨੇਸ਼ਨ ਬਣਦਾ ਹੈ ਦੋਨਾਂ ਦਾ। ਜਦੋਂ ਕੰਬੀਨੇਸ਼ਨ ਬਣਦਾ ਹੈਗਾ ਤੇ ਥਣ ਨੂੰ ਠੀਕ ਕਰਨ ਦੇ ਵਿੱਚ, ਮਦਦ ਕਰਨ ਦੇ ਵਿੱਚ ਬਹੁਤ ਜ਼ਿਆਦਾ ਕੇਲੇ ਦਾ ਯੋਗਦਾਨ ਹੈਗਾ। ਇਹ ਇੱਕ ਕੇਲਾ ਇਹੋ ਜਿਹੀ ਚੀਜ਼ ਆ ਵੀ ਵੇਖੋ ਨਾ ਕੀੜਾ ਨਾ ਕੁਛ ਨਹੀਂ ਲੱਗਦਾ ਇਹਨੂੰ, ਖਰਾਬ ਹੋ ਜੂ, ਗਲ ਜੂਗਾ ਇਹ, ਆਪ ਦੀ ਆਪ ਫਿੱਕਾ ਪੈ ਜੂ। ਕਿਤੇ ਉਹਦੇ ਤੇ ਕੀੜਾ ਲੱਗਿਆ ਵੇਖਿਆ, ਜਿਵੇਂ ਅਮਰੂਦ ਕਾਣਾ ਹੋਇਆ ਹੁੰਦਾ ਹੈਗਾ, ਸਿਓ ਸੰਤਰਾ ਕਾਣਾ ਹੋ ਜਾਂਦਾ ਹੈਗਾ। ਇਹ ਕੇਲਾ ਇੱਕ ਇਹੋ ਜਿਹੀ ਚੀਜ਼ ਹੈਗੀ, ਕੁਦਰਤ ਦਾ ਵਰਦਾਨ ਹੈਗਾ, ਪਰਮਾਤਮਾ ਵੱਲੋਂ ਹੀ ਬਖਸ਼ਿਆ ਇਹਨੂੰ।
ਮਤਲਬ ਬਹੁਤ ਰਾਜਾ ਫਲ ਗਿਣਿਆ ਗਿਆ ਹੈਗਾ। ਇਹਨੂੰ ਜਦੋਂ ਦੇਣਾ, ਤੁਹਾਡੇ ਖੂਨ ਆਉਂਦਾ ਹੈ, ਥਣ ਦੇ ਵਿੱਚ ਨੱਪਦੇ ਹੋ ਖੂਨ ਆਉਂਦਾ ਹੈ, ਛਿੱਦੀ ਆਉਂਦੀ ਆ, ਛਿੱਦੀ ਤੇ ਤਾਂ ਇਹ ਮੁਸਕ ਕਪੂਰ ਇੰਨਾ ਬੈਨੀਫਿਟ ਕਰਦਾ ਹੈਗਾ ਬਹੁਤ ਜ਼ਿਆਦੇ। ਪਹਿਲਾਂ ਕੀ ਆਊਗਾ? ਸਾਰਿਆਂ ਨਾਲੋਂ ਪਹਿਲਾਂ ਛਿੱਦੀ ਬਣੂਗੀ, ਛਿੱਦੀ ਬਣ ਕੇ ਫਿਰ ਕਚਲਹੂ ਜਿਹਾ ਬਣ ਜਾਊਗਾ, ਫਿਰ ਦੁੱਧ ਘੱਟ ਆਉਣ ਲੱਗ ਜਾਊਗਾ, ਫਿਰ ਇਹ ਥਣ ਸੁੰਗੜ ਜਾਊਗਾ। ਜਦੋਂ ਪਹਿਲੀ ਸਟੇਜ ਦੇ ਉੱਤੇ ਹੀ ਤੁਹਾਨੂੰ ਆਵੇ ਛਿੱਦੀ ਤਾਂ ਮੁਸਕ ਕਪੂਰ ਦੇਣਾ ਸ਼ੁਰੂ ਕਰ ਦਿਓ। ਇਹਦੇ ਨਾਲ ਇੱਕ ਆਪਾਂ ਹੋਰ ਵੇਖਣੀ ਆ, ਜੇ ਤੁਹਾਡੇ ਥਣ ਨੂੰ ਸੋਜ ਆ, ਥਣ ਮੋਟਾ ਹੋਇਆ ਵੈ, ਫੁੱਲਿਆ ਵਾ ਥਣ ਜਾਂ ਲੇਵਾ ਫੁੱਲਿਆ ਵਾ, ਫੇਰ ਕੀ ਕਰਨਾ? ਹਰੇਕ ਭਰਾ ਦੇ ਘਰੇ ਚੀਜ਼ ਪਈ ਹੁੰਦੀ ਆ, ਉਹ ਕੀ ਚੀਜ਼ ਆ ਗਈ? ਕਾਲੀ ਮਿਰਚ। ਆਪਾਂ ਕੀ ਕਰਨਾਗਾ? ਕਾਲੀ ਮਿਰਚ ਐਂ ਕਰਕੇ ਲੈਣੀ ਆਗੀ ਇੱਕ ਚਮਚਾ। ਕਾਲੀ ਮਿਰਚ ਗਰਮੀ ਦੇ ਵਿੱਚ ਦੇਣੀ ਆ ਤਾਂ ਇਹਦੇ ਵਿੱਚ ਤੁਸੀਂ ਭਾਈ ਦੇਸੀ ਘਿਓ ਦਾ ਇੱਕ ਚਮਚਾ ਪਾਓ। ਸਰਦੀ ਦੇ ਵਿੱਚ ਤਾਂ ਇਹ ਚੱਲ ਜਾਂਦੀ ਹੈਗੀ, ਕੋਈ ਨੁਕਸਾਨ ਨਹੀਂ ਹੁੰਦਾ। ਗਰਮੀ ਦੇ ਵਿੱਚ ਇਹਦਾ ਨੁਕਸਾਨ ਮੈਂ ਤੁਹਾਨੂੰ ਇਹ ਦੱਸਦਾ ਵੀ ਜਦੋਂ ਤੁਸੀਂ 5-7 ਦਿਨ ਕਾਲੀਆਂ ਮਿਰਚਾਂ ਦਿੱਤੀਆਂ, ਅਗਰ ਗਾਂ ਏ ਤਾਂ ਉਹ ਮੈਲਾ ਮੂਤ ਜੂਗੀ ਗਰਮੈਸ਼ ਦੇ ਨਾਲ, ਮੈਂਹ ਆ ਤਾਂ ਬਾਰ-ਬਾਰ ਥੋੜਾ ਥੋੜਾ ਪਿਸ਼ਾਬ ਕਰੂਗੀ, ਥੋੜਾ ਮੱਚ ਕੇ ਪਿਸ਼ਾਬ ਆਊਗਾ ਤੇ ਉਹਦੇ ਅੰਦਰ ਗਰਮੈਸ਼ ਹੋ ਜੂਗੀ, ਪੱਠੇ ਘਟਾ ਦੂਗੀ। ਅਗਰ ਇਹਦੀ ਤਸੀਰ ਬਦਲਣੀ ਹੈ, ਮੈਂ ਜਿਹੜੀ ਦਵਾਈ ਦੱਸਦਾ ਹਾਂ, ਮੈਂ ਗਰਮੀ ਸਰਦੀ ਵਾਲੀ ਦੱਸਦਾ ਹਾਂ ਵੀ ਗਰਮੀ ਦੇ ਵਿੱਚ ਆਹ ਚੀਜ਼ ਪਾਉਣੀ ਆ ਤੇ ਸਰਦੀ ਦੇ ਵਿੱਚ ਆਹ ਚੀਜ਼ ਪਾਉਣੀ ਆ। ਗਰਮੀ ਦੇ ਵਿੱਚ ਦੇਣੀ ਆ ਤੁਸੀਂ, ਸੋਜ ਆ ਥਣ ਨੂੰ, ਲੇਵੇ ਨੂੰ ਸੋਜ ਆ, ਲੇਵੇ ਨੂੰ ਭਲੂਣ ਆ, ਤਾਂ ਇਹ ਤਾਂ ਇੱਕ ਐਡਾ ਕਾਲੀ ਮਿਰਚ ਤਾਂ ਐਡਾ ਗੁਣਾਕਾਰੀ ਚੀਜ਼ ਆ, ਇਹਦਾ ਪਾਊਡਰ ਦਾ ਤੁਸੀਂ ਇੱਕ ਚਮਚਾ ਦੇ ਸਕਦੇ ਹੋ। ਜਿਵੇਂ ਕਿ ਹੁਣ ਆਪਾਂ ਵੀਡੀਓ ਬਣਾਈ ਆ, ਐਸ ਰੁੱਤ ਦੇ ਵਿੱਚ ਤਾਂ ਇਹ ਸਾਉਣ ਭਾਦੋਂ ਦੇ ਤੱਕ ਵੀ ਜੇ ਆਪਾਂ ਕਾਲੀ ਮਿਰਚ ਦੇਣੀ ਆ ਤੇ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਭਾਈ ਪਊਗਾ, ਇੱਕ ਚਮਚਾ ਦੇਸੀ ਘਿਓ ਦਾ ਪਊਗਾ। ਜਿਵੇਂ ਤੁਸੀਂ ਮੁਸਕ ਕਪੂਰ ਇਹਨੂੰ ਦੇਤਾ ਇੱਕ ਟਿੱਕੀ, ਇੱਕ ਕੇਲੇ 'ਚ ਸੁਬਾਹ ਦੇਤੀ ਤੇ ਇੱਕ ਸ਼ਾਮ ਨੂੰ ਦੇਤੀ, ਉਹਦੇ ਨਾਲ ਇੱਕ ਟਾਈਮ ਤੁਸੀਂ ਜੇ ਤੁਹਾਨੂੰ ਭਲੂਣ ਆ ਜਾਂ ਸੋਜ ਆ ਤਾਂ ਤੁਸੀਂ ਇਹਨੂੰ ਜ਼ਰੂਰ ਦੇਵੋ। ਜੇ ਤਾਹਾਂ ਤੋਂ ਮਸਟੈਟਿਕ ਦੇ ਨਾਲ ਲੇਵਾ ਤੁਹਾਡਾ ਸੁੱਜਿਆ ਵਾ, ਉਹਦੇ ਤੇ ਕੀ ਕੰਮ ਕਰਨਾ ਹੈਗਾ? ਇੱਕ ਤਾਂ ਬਰਫ਼ ਦੀ ਟਕੋਰ ਕਰੋ। ਅਗਰ ਜੇ ਤਾਂ ਹੈਗਾ ਥੋੜਾ ਮਤਲਬ ਇਸ ਤਰ੍ਹਾਂ ਦਾ ਕੰਮ ਆ, ਤਾਂ ਮਤਲਬ ਥਣ ਦੀ ਉਹਦੇ ਉੱਤੇ ਭਲੂਣ ਤੇ ਉੱਤੇ ਜਦੋਂ ਬਰਫ਼ ਦੀ ਟਕੋਰ ਕਰ ਦਿਓਗੇ ਤੇ ਬਿਲਕੁਲ ਉਹ ਸਹੀ ਹੋ ਜਾਊਗਾ। ਫਿਰ ਉਸ ਤੋਂ ਬਾਅਦ ਹਰੇਕ ਵੀਰ ਭਰਾ ਦੇ ਘਰੇ ਸਰ੍ਹੋਂ ਦਾ ਤੇਲ ਪਿਆ ਹੁੰਦਾ, ਸਰ੍ਹੋਂ ਦੇ ਤੇਲ ਦਾ ਤੇ ਹਲਦੀ ਦਾ ਉਹਦੇ ਉੱਤੇ ਤੁਸੀਂ ਲੇਪ ਕਰ ਦਿਓ। ਉਹਦੇ ਨਾਲ ਕੀ ਆ ਵੀ ਨਾੜਾਂ ਜਿਹੜੀਆਂ ਉਹਦੀਆਂ ਬਾਹਰੋਂ ਮਤਲਬ ਬਿਲਕੁਲ ਓਕੇ ਹੋ ਜਾਂਦੀਆਂ ਗੀਆਂ, ਨਰਮ ਪੈ ਜਾਂਦੀਆਂ ਗੀਆਂ। ਜਿਵੇਂ ਕਿ ਹੁਣ ਗਿੱਲ ਪੱਤੀ ਵਾਲੇ ਵੀਰ ਨੂੰ ਮੈਂ ਦਵਾਈ ਦੱਸੀ ਹੈਗੀ ਇਹ, ਤਾਂ ਉਹਨੂੰ ਵੀ ਇਹੀ ਕਿਹਾ ਵੀ ਬਾਅਦ ਦੇ ਵਿੱਚ ਤੂੰ ਬਰਫ਼ ਮਲ ਕੇ ਉਸ ਤੋਂ ਬਾਅਦ ਤੂੰ ਇਹ ਚੀਜ਼ਾਂ ਇਹ ਦੇ ਦੇ, ਮੁਸਕ ਕਪੂਰ ਤੇ ਕੇਲਾ ਇਹ ਦੇਣਾ ਹੈਗਾ। ਤੇ ਜੇ ਤੇਰਾ ਥਣ ਨਾਲ ਸੁੱਜਿਆ ਵਾ ਵੀ ਆ ਤੇ ਭਲੂਣ ਵੀ ਆ, ਉਹ ਕਹਿੰਦਾ ਵੀ ਇੱਕ ਸਾਈਡ ਵੀ ਮੇਰੀ ਕਰੜੀ ਆ, ਉਹਨੂੰ ਫਿਰ ਮੈਂ ਇਹ ਚੀਜ਼ਾਂ ਨਾਲ ਕਾਲੀ ਮਿਰਚ, ਹਲਦੀ ਤੇ ਤੇਲ ਉਹਨੂੰ ਮਲਣ ਵਾਸਤੇ ਮੈਂ ਇਹਨੂੰ ਮਤਲਬ ਨਾਲ ਰਿਕਮੈਂਡ ਕੀਤਾ ਹੈਗਾ। ਇਸ ਤਰ੍ਹਾਂ ਦਾ ਆਪਾਂ ਥਣ ਨੂੰ ਬਚਾ ਸਕਦੇ ਹਾਂ, ਗਾਂ ਹੋਵੇ ਚਾਹੋ ਮੈਂਹ ਹੋਵੇ, ਤਾਂ ਇਹ ਮੁਸਕ ਕਪੂਰ ਕੇਲਾ ਦਿਓ ਤੇ ਥਣ ਨੂੰ ਬਚਾਓ। ਮੇਰੇ ਵੇਖਣ ਵਾਲੇ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ।